ਤਾਨਾਸ਼ਾਹੀ ਰਾਜ ਜੋ ਚੱਲ ਰਿਹਾ ਪੰਜਾਬ ਦੇ ਵਿੱਚ, ਜੋ ਤਾਲਿਬਾਨ ਦਾ ਜੋ ਦੌਰ ਚੱਲ ਰਿਹਾ ਵਾ ਪੰਜਾਬ ਦੇ ਵਿੱਚ, ਸਿਰਫ ਪੰਜਾਬ ਦੇ ਵਿੱਚ, ਇਹ ਕੌਣ ਲੈ ਕੇ ਆ ਰਿਹਾ, ਕੌਣ ਹਰਕਤ ਕਰ ਰਿਹਾ? ਅਸੀਂ ਤਾਂ ਜੀ ਟੰਗ ਦਾਂਗੇ, ਮਾਰ ਦਾਂਗੇ, ਫਾੜ ਦਾਂਗੇ। ਇਹਨਾਂ ਨੂੰ ਕਿਹਨਾਂ ਨੇ ਰਾਈਟ ਦਿੱਤਾ ਆ ਮਾਰਨ ਦਾ? ਕੌਣ ਨੇ ਮਾਰਨ ਵਾਲੇ? ਇਹ ਬਦਨਾਮ ਕਿਹਨੂੰ ਕੀਤਾ ਜਾ ਰਿਹਾ? ਸਿੱਖ ਧਰਮ ਨੂੰ ਬਦਨਾਮ ਕਰਨ ਦੇ ਵਿੱਚ ਸਭ ਤੋਂ ਵੱਡਾ ਇਸ ਟਾਈਮ ਦੇ ਵਿੱਚ ਹੱਥ ਜਿਹੜਾ ਆ ਅੰਮ੍ਰਿਤਪਾਲ ਮਹਿਰੋਂ ਦਾ ਆ।
ਵੀ ਸ਼ਬਦ ਇਹਦੇ ਗਲਤ ਹੁੰਦੇ ਸੀਗੇ, ਡਬਲ ਮੀਨਿੰਗ ਸ਼ਬਦ ਹੁੰਦੇ ਸੀਗੇ, ਮੰਨਦੇ ਹੋ?
ਬਿਲਕੁਲ, ਡਬਲ ਮੀਨਿੰਗ ਸ਼ਬਦ ਬਹੁਤ ਹੀ ਜ਼ਿਆਦਾ ਗਲਤ ਨੇ। ਜੇ ਗਲਤ ਲੜਕੀ ਆ, ਸਰਕਾਰ ਨੇ ਦੇਖਣਾ। ਤੁਹਾਡੇ ਕੋਲ ਕੋਈ ਇਹੋ ਜਿਹਾ ਕੋਈ ਰਾਈਟ ਨਹੀਂ ਹੈਗਾ ਕਿ ਤੁਸੀਂ ਕਿਸੇ ਦਾ ਕਤਲ ਕਰ ਦਿਓ। ਇਹੋ ਜਿਹਾ ਕਿਹੜਾ ਕਾਰਨ ਜਿਹੜਾ ਇਹਨੂੰ ਭੱਜਣਾ ਪੈ ਗਿਆ? ਇਹੋ ਜਿਹੀ ਕਿਹੜੀ ਕਾਪੀ ਦਾ ਪੰਨਾ ਸੀ ਜਿਹੜਾ ਇਹਦੇ ਖੋਲਿਆ ਕੋਈ ਨਾ ਕੋਈ ਰਾਜ ਖੁੱਲ ਜਾਣਾ ਸੀਗਾ। ਸਿੱਖ ਜਥੇਬੰਦੀ ਵੱਲੋਂ ਗੱਲਾਂ ਕਹਿ ਰਹੇ ਨੇ ਕਿ ਆਪਣੀਆਂ ਆਉਣ ਵਾਲੇ ਧੀਆਂ ਭੈਣਾਂ ਨੂੰ ਬਚਾ ਲਓ, ਕਿ ਇਹ ਨਾ ਹੋਵੇ ਕਿ ਉਹ ਵੀ ਤੁਹਾਡੀਆਂ ਧੀਆਂ ਭੈਣਾਂ ਅੱਗੇ ਜਾ ਕੇ ਗਲਤ ਹੋ ਜਾਣ। ਉਹ ਕਿਸੇ ਵੀ ਧਰਮ ਦੇ ਨਾਲ ਬਿਲੋਂਗ ਕਰ ਸਕਦੀਆਂ ਨੇ। ਅਸੀਂ ਵੀ, ਮੇਰੀ ਵੀ ਧੀਆਂ ਭੈਣਾਂ ਹੈਗੀਆਂ, ਮੇਰੇ ਬੱਚੇ ਨੇ। ਜੋ ਸੱਚਾਈ ਹੈ ਕਿ ਮੈਂ ਆਪਣੀ ਵਾਈਫ ਹੋਵੇ ਜਾਂ ਮੇਰੀ ਭੈਣ ਹੋਵੇ, ਕਿਸੇ ਇੰਸਟਾਗ੍ਰਾਮ ਦੀ ਕੋਈ ਆਈਡੀ ਨਹੀਂ ਹੈ। Kamal Kaur ਭਾਬੀ ਜੇ ਗਲਤ ਹੈਗੀ ਸੀ, ਠੀਕ ਹੈ, ਤੁਸੀਂ ਦੇਖਦੇ ਕਿਉਂ? ਦੇਖਦੇ ਕਿਉਂ? ਵੀਡੀਓ ਨਾ ਨਾ ਦੇਖੋ, ਨਹੀਂ ਦੇਖੋਗੇ ਤੁਹਾਡੇ ਫੋਨ 'ਚ ਆਣੀ ਨਹੀਂ।
ਆ ਤੁਸੀਂ ਬੋਲਣਾ ਸ਼ੁਰੂ ਕਰ ਦਿੱਤਾ, ਸ਼ੁਰੂਆਤ ਕਰ ਦਿੱਤੀ, ਆਵਾਜ਼ ਚੱਕਣੀ, ਬੋਲਣਾ ਸ਼ੁਰੂ ਕਰ ਦਿੱਤਾ। ਸੋਸ਼ਲ ਮੀਡੀਆ ਦੇਖਦੇ ਕਿਉਂ? ਪਹਿਲਾਂ ਤਾਂ ਤੁਸੀਂ ਆਵਾਜ਼ ਨਹੀਂ ਚੱਕੀ, ਹੁਣ ਬੋਲਣਾ।
ਮੈਂ ਕਹਿੰਦਾ ਸਰਕਾਰ ਨੂੰ ਚਾਹੀਦਾ ਹੈ, ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜੇ ਵੀ ਕੋਈ ਇਹੋ ਜਿਹੀਆਂ ਕੋਈ ਫੇਕ ਆਈਡੀ ਜਾਂ ਓਰੀਜਨਲ ਆਈਡੀਆਂ ਇੰਸਟਾਗ੍ਰਾਮ ਤੇ ਬਣਾ ਕੇ ਜੋ ਪੈਸੇ ਚੰਦ ਕਮਾਉਂਦੇ ਨੇ, ਇਹਨੂੰ ਰੋਕਿਆ ਜਾਵੇ। ਪਰ ਉਹਦੇ ਪਰਿਵਾਰ ਦਾ ਕੀ ਕਸੂਰ ਆ ਜਿਹੜਾ ਅੱਜ ਭੁੱਖਾ ਮਰ ਰਿਹਾ? ਕੀ ਕੋਈ ਜਾਏਗਾ? ਕੋਈ ਨਹੀਂ ਜਾਂਦਾ ਉੱਥੇ, ਨਾ ਉਹ ਬਿਆਨ ਦੇ ਰਹੇ ਨੇ, ਉਹ ਵੀ ਅੱਜ ਤਰਸਦੇ ਨੇ, ਸਾਡੀ ਸਾਡੀ ਕੁੜੀ ਚਲੀ ਗਈ। ਕੁੜੀ ਗਲਤ ਸੀ ਤਾਂ ਹੀ ਚਲੀ ਗਈ, ਸਹੀ ਹੁੰਦੀ ਨਹੀਂ ਜਾਂਦੀ। ਠੀਕ ਹੈ, ਕੰਮ ਬਹੁਤ ਵਧੀਆ ਕਰ ਰਿਹਾ ਉੱਪਰ, ਮੈਂ ਸਭ ਆਪਣਾ ਆਲ ਓਵਰ ਪੰਜਾਬ 'ਚ ਸਾਰੇ ਕੰਮ ਸਹੀ ਕਰ ਰਹੇ ਨੇ, ਪਰ ਜੋ ਇਹ ਕੰਮ ਇਹ ਕਰ ਰਿਹਾ ਕਿ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ ਚਾਹੀਦਾ। ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਵੀ ਇੰਸਟਾਗ੍ਰਾਮ ਜੋ ਯਾਨੀ ਗਲਤ ਆਈਡੀਆਂ ਜਾਂ ਫੇਕ ਆਈਡੀਆਂ, ਓਰੀਜਨਲ ਆਈਡੀਆਂ ਬਣਾ ਕੇ ਜੋ ਚੰਦ ਪੈਸੇ ਕਮਾਉਂਦੀਆਂ ਨੇ ਜੋ ਲੇਡੀਜ਼, ਇਹਨਾਂ ਨੂੰ ਨੱਥ ਪਾਣੀ ਬਹੁਤ ਜ਼ਰੂਰੀ ਹੈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੀ ਹੈ, ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਨਾਲ ਸੁਰਖੀਆਂ ਦੇ ਵਿੱਚ ਦੋ ਨਾਮ ਜਿਹੜੇ ਨੇ ਉਹ ਲਗਾਤਾਰ ਆਉਂਦੇ ਹੋਏ ਨਜ਼ਰ ਆ ਰਹੇ ਨੇ। ਦੱਸਦੇ ਇੱਕ ਨਾਮ ਜਿਹੜਾ Kamal Kaur ਭਾਬੀ ਤੇ ਦੂਜਾ ਅੰਮ੍ਰਿਤਪਾਲ ਸਿੰਘ ਮਹਿਰੂ ਦਾ ਜਿਹੜਾ ਨਾਮ ਹੈ ਸੁਰਖੀਆਂ ਦੇ ਵਿੱਚ ਛਾਇਆ ਹੋਇਆ ਸੋਸ਼ਲ ਮੀਡੀਆ ਦੇ ਉੱਤੇ, ਤੇ ਕਈ ਲੋਕ ਆਪਣੀ ਆਪਣੀ ਰਾਏ ਜਿਹੜੀ ਨੇ ਉਹ ਵੀ ਦੱਸ ਰਹੇ ਨੇ, ਤੇ ਕਈ ਲੋਕ ਜਿਹੜੇ ਆ ਜਦੋਂ ਵੀਡੀਓ ਚੱਲਦੀ ਤੇ ਉਹਦੇ ਵਿੱਚ ਕਮੈਂਟ ਵੀ ਜਿਹੜੇ ਆਪਣੇ ਹਿਸਾਬ ਨਾਲ ਪਾਉਂਦੇ ਹੋਏ ਨਜ਼ਰ ਆਉਂਦੇ ਨੇ। ਪਰ ਦੱਸ ਦਈਏ, Ludhiana ਦੇ ਵਿੱਚ Shiv Sena ਸਮਾਜਵਾਦੀ ਤੋਂ ਹੇਮੰਤ ਠਾਕੁਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣੇ ਆਖਿਰਕਾਰ ਇਹ ਕੀ ਕਹਿੰਦੇ ਨੇ, ਕੀ ਕਹਿਣਾ ਵਾ ਇਹਨਾਂ ਦਾ, ਕਿਉਂਕਿ ਇਹ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਛਾਏ ਰਹਿੰਦੇ ਨੇ। ਸੋ ਇਹਨਾਂ ਵੱਲੋਂ ਵੀ ਕਈ ਗੱਲ ਜਿਹੜੀ ਹੈ ਕੀਤੀ ਜਾਂਦੀ ਹੈ। ਸੋ ਗੱਲਬਾਤ ਕਰਦੇ ਹਾਂ। ਜੈ ਸ਼੍ਰੀ ਰਾਮ ਹੇਮੰਤ ਜੀ, ਤੁਸੀਂ ਅੱਜ ਬਹੁਤ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
ਮੇਰੇ ਵੱਲੋਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲ, ਵੀਰ ਭੋਗੇ ਵਸੁੰਧਰਾ, ਜੈ ਮਹਾਰਾਣਾ।
ਬਿਲਕੁਲ ਹੇਮੰਤ ਜੀ, ਕੀ ਕਹਿਣਾ ਚਾਹੋਗੇ? ਸੋਸ਼ਲ ਮੀਡੀਆ ਦੇ ਉੱਤੇ ਦੋ ਨਾਮ ਸੁਰਖੀਆਂ ਦੇ ਵਿੱਚ ਛਾਏ ਹੋਏ ਨੇ, ਇੱਕ ਪਹਿਲਾ ਨਾਮ ਹੈ Kamal Kaur ਭਾਬੀ ਤੇ ਦੂਜਾ ਨਾਮ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ।
ਦੇਖੋ ਜੀ, ਰੋਲਾ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ। ਸਰਕਾਰ ਨੂੰ ਪਹਿਲਾਂ ਤਾਂ ਚਾਹੀਦਾ ਕਿ ਜਿਹੜਾ ਇਸ ਟਾਈਮ ਜੋ ਤਾਨਾਸ਼ਾਹੀ ਰਾਜ ਉਹ ਚੱਲ ਰਿਹਾ ਪੰਜਾਬ ਦੇ ਵਿੱਚ, ਜੋ ਤਾਲਿਬਾਨ ਦਾ ਜੋ ਦੌਰ ਚੱਲ ਰਿਹਾ ਵਾ ਪੰਜਾਬ ਦੇ ਵਿੱਚ, ਸਿਰਫ ਪੰਜਾਬ ਦੇ ਵਿੱਚ, ਇਹ ਕੌਣ ਲੈ ਕੇ ਆ ਰਿਹਾ, ਕੌਣ ਹਰਕਤ ਕਰ ਰਿਹਾ? ਲਗਾਤਾਰ ਕਿਤੇ ਗੁੱਟ ਵੱਢਿਆ ਜਾ ਰਿਹਾ ਵਾ, ਕਿਤੇ ਕੋਈ ਟੰਗ ਦਿੰਦੇ ਆ, ਕਿਤੇ ਗੁਰਦੁਆਰੇ ਵਿੱਚ ਕਤਲ ਹੋ ਰਿਹਾ ਵਾ। ਹੁਣ Kamal Kaur ਭਾਬੀ ਦਾ ਇੱਕ ਨਵਾਂ ਰੋਲਾ ਆ ਗਿਆ ਕਿ ਇਹਨੂੰ ਕਿ ਪ੍ਰੀ ਪਲਾਨ ਦੇ ਨਾਲ ਲੁਧਿਆਣੇ ਤੋਂ ਬਠਿੰਡਾ ਬੁਲਾਇਆ ਗਿਆ, ਉੱਥੇ ਉਹਨੂੰ ਯਾਨੀ ਕਿ ਸਾਫੇ ਦੇ ਨਾਲ ਗਲਾ ਘੁੱਟ ਕੇ ਉਹਨੂੰ ਮਾਰਿਆ ਗਿਆ ਤੇ ਮਾਰਿਆ ਗਿਆ। ਹਾਲੇ ਜਾਂਚ ਜਾਂਚ ਦਾ ਵਿਸ਼ਾ ਇੱਕ ਹੋਰ ਵੀ ਆ ਰਿਹਾ ਦਾ ਕਿ ਸ਼ਾਇਦ ਕਿਤੇ ਦੀ ਕਿਤੇ ਪੁਸ਼ਟੀ ਨਾ ਹੋ ਜਾਏ ਕਿ ਫੋਰੈਂਸਿਕ ਲੈਬ ਦੇ ਵਿੱਚ ਉਹਦੇ ਸੈਂਪਲ ਭੇਜੇ ਗਏ ਨੇ। ਗੱਲ ਕੀ ਹੈ, ਅੰਮ੍ਰਿਤਪਾਲ ਮਹਿਰੋਂ ਨੂੰ ਐਡਾ ਸਟੈਪ ਚੱਕਣਾ ਹੀ ਕਿਉਂ ਪਿਆ? ਤੂੰ ਗੁਰੂ ਦਾ ਸਿੰਘ ਹੈ, ਜੇ ਬਣਿਆ ਤਾਂ ਸਿੰਘ ਬਣ ਕੇ ਦਿਖਾਉਂਦਾ, ਤੇ ਸਿੰਘ ਉਹ ਬਣਿਆ ਨਹੀਂ ਹੈ, ਅਸਲ ਦੇ ਵਿੱਚ ਨਕ ਬਣਿਆ, ਕਿਉਂਕਿ ਬੁਲਾਇਆ ਗਿਆ ਕਿਸ ਹਿਸਾਬ ਨਾਲ ਉਸ ਲੜਕੀ ਨੂੰ ਬੁਲਾ ਕੇ ਤੂੰ ਠੀਕ ਹੈ ਮੈਂ ਮੰਨਦਾ ਗਲਤ ਹੈ ਲੜਕੀ, ਜੇ ਗਲਤ ਲੜਕੀ ਆ ਸਰਕਾਰ ਨੇ ਦੇਖਣਾ, ਤੁਹਾਡੇ ਕੋਲ ਕੋਈ ਇਹੋ ਜਿਹਾ ਕੋਈ ਰਾਈਟ ਨਹੀਂ ਹੈਗਾ ਕਿ ਤੁਸੀਂ ਕਿਸੇ ਦਾ ਕਤਲ ਕਰ ਦਿਓ। ਇਹ ਕੋਈ ਤਾਨਾਸ਼ਾਹੀ ਰਾਜ ਨਹੀਂ ਹੈ, ਸੰਵਿਧਾਨ ਬਣ ਚੁੱਕਿਆ ਹੋਇਆ ਵਾ, ਹਰ ਇੱਕ ਦਾ ਇੱਕ ਪ੍ਰੋਟੋਕੋਲ ਦਾ ਸਿਸਟਮ ਹੈ। ਅਸੀਂ ਆਪਣੀ ਆਵਾਜ਼ ਇੱਕ ਲੋਕ ਦਾ ਅਕੋਰਡਿੰਗ ਅਸੀਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇ ਕੇ ਆਈਏ, ਸੀਪੀ ਸਾਹਿਬ ਨੂੰ ਦੇ ਕੇ ਆਈਏ, ਸਾਈਬਰ ਕ੍ਰਾਈਮ ਦੇ ਵਿੱਚ ਕੰਪਲੇਂਟ ਪਾ ਕੇ ਆਈਏ, ਆਪਣੇ ਪੂਰੇ ਸੰਗਠਨ ਜਾਂ ਸਮੁਦਾਇ ਨੂੰ ਨਾਲ ਲੈ ਕੇ ਕਿ ਸਾਡੇ ਸਮਾਜ ਦਾ ਨਾਲ ਜਾਣੀ ਘਾਣ ਕੀਤਾ ਜਾ ਰਿਹਾ, ਧੱਕਾ ਕੀਤਾ ਜਾ ਰਿਹਾ ਇਸ Kamal Kaur ਭਾਬੀ ਵੱਲੋਂ, ਉੱਤੇ ਪਰਚਾ ਦਰਜ ਕਰਵਾਇਆ ਜਾਂਦਾ, ਉਹਨੂੰ ਜੇਲ੍ਹ ਭੇਜਿਆ ਜਾਂਦਾ, ਅਕਲ ਆ ਜਾਂਦੀ ਬਾਕੀਆਂ ਨੂੰ ਵੀ। ਪਰ ਨਹੀਂ, ਇਹ ਹਰਕਤ ਕਰ ਹੀ ਨਹੀਂ ਰਹੇ। ਅਸੀਂ ਤਾਂ ਜੀ ਟੰਗ ਦਾਂਗੇ, ਮਾਰ ਦਾਂਗੇ, ਫਾੜ ਦਾਂਗੇ। ਇਹਨਾਂ ਨੂੰ ਕਿਹਨਾਂ ਨੇ ਰਾਈਟ ਦਿੱਤਾ ਆ ਮਾਰਨ ਦਾ? ਕੌਣ ਨੇ ਮਾਰਨ ਵਾਲੇ? ਇਹ ਬਦਨਾਮ ਕਿਹਨੂੰ ਕੀਤਾ ਜਾ ਰਿਹਾ? ਅੰਮ੍ਰਿਤਪਾਲ ਮਹਿਰੋਂ ਦਾ ਜੇ ਪਿਛਲਾ ਰਿਕਾਰਡ ਚੈੱਕ ਕਰ ਲਈਏ ਤਾਂ ਕੀ ਪਹਿਲਾਂ ਸਰਦਾਰ ਸੀਗਾ, ਇਹ ਸਿੱਖ ਫੈਮਿਲੀ ਨਾਲ ਬਿਲੋਂਗ ਰੱਖਦਾ ਸੀਗਾ? ਸਾਨੂੰ ਤਾਂ ਪਤਾ ਨਹੀਂ, ਸਾਨੂੰ ਸੁਣਨ ਚ ਆਇਆ, ਸੂਤਰਾਂ ਦੇ ਅਨੁਸਾਰ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਬੰਦਾ ਹੈ ਕਿ ਰੀਅਲ ਦੇ ਵਿੱਚ, ਅਸਲ ਦੇ ਵਿੱਚ ਆਪਣੇ ਧਰਮ ਦੇ ਨਾਲ ਨਹੀਂ ਹੈ, ਇਹਦਾ ਧਰਮ ਕੋਈ ਹੋਰ ਹੈ। ਠੀਕ ਹੈ, ਜੇ ਧਰਮ ਕੋਈ ਹੋਰ ਹੈ, ਜੇ ਸਿੱਖ ਧਰਮ ਚ ਆਇਆ ਤਾਂ ਤੂੰ ਕਥਾਵਾਚਕ ਬਣ ਕੇ ਸਮਾਜ ਦੇ ਨਾਲ ਬਰਾਬਰ ਜੁੜ, ਸਮਾਜ ਨੂੰ ਅੱਗੇ ਲੈ ਕੇ ਆ, ਕਥਾਵਾਚਕ ਨਹੀਂ ਬਣਿਆ ਬੰਦਾ ਇਹ। ਹਮੇਸ਼ਾ ਪੰਜਾਬ ਦਾ ਮਾਹੌਲ ਖਰਾਬ ਕੀਤਾ ਤੇ ਸਿੱਖ ਧਰਮ ਨੂੰ ਬਦਨਾਮ ਕਰਨ ਦੇ ਵਿੱਚ ਸਭ ਤੋਂ ਵੱਡਾ ਇਸ ਟਾਈਮ ਦੇ ਵਿੱਚ ਹੱਥ ਜਿਹੜਾ ਆ ਅੰਮ੍ਰਿਤਪਾਲ ਮਹਿਰੋਂ ਦਾ ਆ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਲਾਡਲੀ ਫੌਜ, ਇਹਨਾਂ ਨੇ ਹਮੇਸ਼ਾ ਗਊ ਗਰੀਬ ਦੀ ਰੱਖਿਆ ਕੀਤੀ ਹੈ। ਇਸ ਨੀਲੇ ਬਾਣੇ ਨੇ ਹਮੇਸ਼ਾ ਗਊ ਗਰੀਬ ਦੀ ਰੱਖਿਆ ਕੀਤੀ ਹੈ। ਔਰਤਾਂ ਦੇ ਮਜ਼ਲੂਮਾਂ ਦੇ ਕਦੇ ਹੱਥ ਨਹੀਂ ਚੱਕਿਆ, ਚਾਹੇ ਉਹ ਸਹੀ ਹੋਵੇ ਚਾਹੇ ਉਹ ਗਲਤ ਹੋਵੇ। ਇਹ ਜਿਹੜਾ ਐਕਟ ਜਿਹੜਾ ਬਣਾਇਆ, ਆਪਣੀ ਬਣਾ ਲਿਆ, ਸ਼ਰੀਆ ਕਾਨੂੰਨ ਬਣਾ ਲਿਆ, ਤਾਨਾਸ਼ਾਹੀ ਰਾਜ ਬਣਾ ਲਿਆ, ਇਹਦੇ ਪਿੱਛੇ ਕੀ ਕੰਮ ਹੈ? ਪ੍ਰੀ ਪਲਾਨਡ ਕੰਮ ਹੈ, ਫੰਡ ਲਾ ਲਓ, ਫੰਡਿੰਗ ਦਾ ਸਿਸਟਮ ਹੈ। ਦੋ ਬੰਦੇ ਫਸ ਗਏ, ਇੱਕ ਬੰਦਾ ਬਾਹਰ ਭੱਜ ਗਿਆ। ਜਾਂ ਸੱਚਾ ਇਹ ਸੂਰਮਾ ਹੁੰਦਾ ਇੱਥੇ ਪੇਸ਼ ਹੁੰਦਾ ਇੱਥੇ ਕਿ ਹਾਂ ਮੈਂ ਕੀਤਾ। ਇਹੋ ਜਿਹਾ ਕਿਹੜਾ ਕਾਰਨ ਜਿਹੜਾ ਇਹਨੂੰ ਭੱਜਣਾ ਪੈ ਗਿਆ? ਇਹੋ ਜਿਹੀ ਕਿਹੜੀ ਕਾਪੀ ਦਾ ਪੰਨਾ ਸੀ ਜਿਹੜਾ ਇਹਦੇ ਖੋਲਿਆ ਕੋਈ ਨਾ ਕੋਈ ਰਾਜ ਖੁੱਲ ਜਾਣਾ ਸੀਗਾ? ਇਹ ਵੀ ਇੱਕ ਸੱਚਾਈ ਹੈ।
ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਜਿਹੜੀ ਹੈ ਵਾਇਰਲ ਹੁੰਦੀ ਹੈ, ਕਾਫੀ ਚਲਦੀ ਹੁੰਦੀ ਹੈ Kamal Kaur ਭਾਬੀ ਦੀ, ਜਿਹਦੇ ਵਿੱਚ ਤੇ ਅੰਮ੍ਰਿਤਪਾਲ ਮਹਿਰੂ ਦੀ ਜੇਕਰ ਗੱਲ ਕਰੀਏ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਜਿਹੜੇ ਇਹ ਸ਼ਬਦ ਹੈ ਡਬਲ ਮੀਨਿੰਗ ਇਹ ਸ਼ਬਦ ਹੁੰਦੇ ਆ ਇਹਨਾਂ ਦੇ, ਤੇ ਉਸ ਤੋਂ ਬਾਅਦ ਇਹਦੇ ਕਰਕੇ ਨੌਜਵਾਨੀ ਜਿਹੜੀ ਹੈ ਬਰਬਾਦ ਹੋ ਰਹੀ ਹੈ, ਤੇ ਉਸ ਤੋਂ ਬਾਅਦ ਇਹ ਕੁਝ ਗੱਲਾਂ ਜਿਹੜੀਆਂ ਉਹਨਾਂ ਵੱਲੋਂ ਕਹੀਆਂ ਜਾਂਦੀਆਂ ਨੇ, ਤੇ ਇਹਨੂੰ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲੇ ਨੰਬਰ ਤੇ ਸਭ ਤੋਂ ਵੱਡੀ ਗੱਲ ਹੈ, ਜਿਹੜੇ ਤਾਂ ਕਹਿੰਦੇ ਅੰਮ੍ਰਿਤਪਾਲ ਮਹਿਰੋਂ ਦੀ ਗੱਲ ਕਰਦੇ ਆ ਕਿ ਕਤਲ ਦਾ ਦੋਸ਼ੀ ਹੈ, ਦੋਸ਼ੀ ਮੈਂ ਚਾਰ ਲੱਖ ਫੋਲੋਅਰ ਨੂੰ ਮੰਨੂਗਾ। ਜਿਹੜਾ ਅੰਮ੍ਰਿਤਪਾਲ ਮਹਿਰੋਂ ਨੇ ਜਿਹੜਾ ਕਤਲ ਕੀਤਾ ਹੈ Kamal Kaur ਭਾਬੀ ਦਾ, ਚਾਰ ਲੱਖ ਫੋਲੋਅਰ ਉਸ Kamal Kaur ਭਾਬੀ ਦੇ ਨਾਲ ਜਿਹੜਾ ਚੌਵੀ ਘੰਟੇ 'ਚ ਇੱਕ ਮਿਲੀਅਨ ਦਸ ਲੱਖ ਵਿਊਜ਼ ਹੋ ਜਾਂਦਾ ਸੀ ਉਸ ਲੇਡੀਜ਼ ਨੂੰ। ਕਿੱਥੇ ਚਾਰ ਲੱਖ ਫੋਲੋਅਰ ਨੇ ਇੱਕ ਮਜ਼ਾ ਲੈਣ ਵਾਸਤੇ, ਇੱਕ ਉਹਦੀ ਯਾਨੀ ਸੁਣਨ ਵਾਸਤੇ ਆਵਾਜ਼ ਨੂੰ, ਇੱਕ ਕਹਿੰਦੇ ਨੇ ਕਿ ਗੱਲਾਂ ਸੁਣਨੀਆਂ ਨੇ, ਅਡਲਟ ਗੱਲਾਂ ਸੁਣਨੀਆਂ ਨੇ, ਸੁਣਨ ਵਾਸਤੇ, ਉਹਦਾ ਸਰੀਰ ਨੂੰ ਦੇਖਣ ਵਾਸਤੇ ਅੰਗ ਪ੍ਰਦਰਸ਼ਨ ਕਰ ਰਹੀ ਹੈ। ਮੈਂ ਕਹਿੰਦਾ ਚਾਰ ਲੱਖ ਫੋਲੋਅਰ ਜਿਹੜੇ ਨੇ ਕਤਲ ਦੇ ਦੋਸ਼ੀ ਸਭ ਤੋਂ ਵੱਡੇ ਉਹ ਨੇ ਜਿਹਨੂੰ ਬੈਠੇ ਬੈਠੇ ਨੂੰ ਪੈਸਾ ਆਂਦਾ ਸੀਗਾ ਉਹਨੂੰ, ਤੇ ਜੇ ਪੈਸਾ ਦਿਵਾਉਣ ਦੇ ਵਿੱਚ ਉਹਦਾ ਉਹਨੂੰ ਤਾਂ ਪੈਸੇ ਆਉਣ ਲੱਗ ਗਿਆ ਨਾ, ਜੀਭ ਤੇ ਕਹਿੰਦੇ ਜਿਹਦਾ ਖੂਨ ਲੱਗ ਜੇ ਉਹ ਕਦੇ ਨਿਕਲਦਾ ਨਹੀਂ ਹੈ। ਉਹਨੂੰ ਬੈਠੀ ਬੈਠੇ ਨੂੰ ਪੈਸਾ ਆਉਣ ਲੱਗ ਗਿਆ, ਉਹਨੂੰ ਉਹਦੀ ਇੱਕ ਅਧਿਕਾਰ ਬਣ ਨਹੀਂ ਮੈਂ ਹੁਣ ਇਹੀ ਕੰਮ ਕਰਾਂ, ਵਿਹਲੀ ਬੈਠੇ ਨੂੰ ਮੈਨੂੰ ਪੈਸੇ ਆ ਰਿਹਾ। ਇਹੋ ਜਿਹੀਆਂ ਬਹੁਤ ਲੇਡੀਜ਼ ਨੇ ਪੰਜਾਬ ਸਾਡੇ ਭਾਰਤ ਦੇ ਵਿੱਚ, ਇਹਨਾਂ ਨੂੰ ਜਾਣ ਕੇ ਅਸਲ ਦੇ ਵਿੱਚ ਇਹੋ ਜਿਹਾ ਕਰਨਾ ਚਾਹੀਦਾ। ਸਾਡੀਆਂ ਵੀ ਧੀਆਂ ਭੈਣਾਂ ਹੈਗੀਆਂ ਨੇ, ਜੋ ਸੱਚਾਈ ਹੈ, ਅਸੀਂ ਵੀ ਮੇਰੀ ਵੀ ਧੀਆਂ ਭੈਣਾਂ ਹੈਗੀਆਂ, ਮੇਰੇ ਬੱਚੇ ਨੇ। ਜੋ ਸੱਚਾਈ ਹੈ ਕਿ ਮੈਂ ਆਪਣੀ ਵਾਈਫ ਹੋਵੇ ਜਾਂ ਮੇਰੀ ਭੈਣ ਹੋਵੇ, ਕਿਸੇ ਇੰਸਟਾਗ੍ਰਾਮ ਦੀ ਕੋਈ ਆਈਡੀ ਨਹੀਂ ਹੈ, ਅਸੀਂ ਆਈਡੀ ਨਹੀਂ ਬਣਵਾਈ। ਤੁਸੀਂ ਕਿਉਂ ਬਣਵਾ ਕੇ ਦੇ ਰਹੇ ਹੋ? ਤੁਹਾਡੇ ਫੋਨ ਦੇ ਵਿੱਚ ਤੁਸੀਂ ਕੁਝ ਖੋਲ੍ਹਦੇ ਹੋ, ਕੁਝ ਗਲਤ ਆ ਗਿਆ, ਤੁਸੀਂ ਦੇਖ ਲਿਆ, ਜੇ ਦੇਖ ਹੀ ਲਿਆ ਤਾਂ ਤੁਹਾਡੇ ਫੋਨ ਦੇ ਵਿੱਚ ਆ ਰਿਹਾ ਨਾ, ਅੰਮ੍ਰਿਤਪਾਲ ਮਹਿਰੋਂ ਨੇ ਦੇਖਿਆ ਹੀ ਹੋਣਾ ਨਾ, ਤਾਂ ਭੋਰੇ ਹੋਣਾ ਨਾ, ਮੈਂ ਅੱਖਾਂ ਤਾਂ ਸੇਕੀਆਂ ਹੋਣੀਆਂ ਨਾ। ਜੇ ਉਹ ਚੀਜ਼ਾਂ ਨੂੰ ਦੇਖਿਆ ਗਿਆ ਵਾ ਤਾਂ ਹੀ ਪਤਾ ਲੱਗਿਆ। ਤੁਹਾਨੂੰ ਕਦੇ Kamal Kaur ਭਾਬੀ ਇਹ ਤਾਂ ਨਹੀਂ ਕਹਿ ਰਹੀ ਕਿ ਇਹ ਮੈਂ ਜਾਣ ਕਿ ਤੁਸੀਂ ਮੈਨੂੰ ਸਪੈਸ਼ਲ ਦੇਖੋ ਮੇਰੀ ਵੀਡੀਓ ਨੂੰ। ਸਰਕਾਰ ਨੂੰ ਕੋਈ ਉਹ ਸਿਸਟਮ ਨਹੀਂ ਦਿੱਤਾ, ਉਹਨੇ ਬੜਾ ਤਕੜਾ ਪੈਸਾ ਨਹੀਂ ਦਿੱਤਾ ਕਿ ਮੇਰੀ ਵੀਡੀਓ ਜਾਂ ਮੇਰੇ ਬੈਨਰ ਚੌਂਕਾਂ ਦੇ ਵਿੱਚ ਲੱਗੇ ਹੋਏ ਨੇ, ਤੁਹਾਨੂੰ ਦੇਖਣ ਦੇ ਤੁਹਾਡੇ ਹੀ ਤੁਹਾਡੀ ਅੱਖਾਂ ਤੁਸੀਂ ਆਪ ਹੀ ਸੇਕੀਆਂ ਨੇ। ਮੈਂ ਤਾਂ ਨਹੀਂ ਕਹਿੰਦਾ, ਨਾ ਮੈਂ ਦੇਖੀ ਨਾ ਮੈਨੂੰ ਪਤਾ ਲੱਗਿਆ।
ਅੱਛਾ, ਗਲਤ ਤੁਸੀਂ ਕਿਹਨੂੰ ਮੰਨਦੇ ਹੋ? ਤੁਸੀਂ ਅੱਜ ਆ ਕੇ ਬੋਲਣ ਵਾਸਤੇ, ਇਸ ਤੋਂ ਪਹਿਲਾਂ ਕਦੇ ਤੁਸੀਂ ਆਵਾਜ਼ ਨਹੀਂ ਚੱਕੀ ਇਹਦੇ ਬਾਰੇ, ਆ ਤੁਸੀਂ ਬੋਲਣਾ ਸ਼ੁਰੂ ਕਰ ਦਿੱਤਾ, ਸ਼ੁਰੂਆਤ ਕਰ ਦਿੱਤੀ ਆਵਾਜ਼ ਚੱਕਣੀ, ਬੋਲਣਾ ਸ਼ੁਰੂ ਕਰ ਦਿੱਤਾ। ਸੋਸ਼ਲ ਮੀਡੀਆ ਦੇਖਦੇ ਕਿਉਂ? ਪਹਿਲਾਂ ਤਾਂ ਤੁਸੀਂ ਆਵਾਜ਼ ਨਹੀਂ ਚੱਕੀ, ਹੁਣ ਬੋਲਣਾ ਸ਼ੁਰੂ ਕਰ ਦਿੱਤਾ।
ਦੇਖੋ, Kamal Kaur ਭਾਬੀ ਦੀ ਗੱਲ ਕਰੀਏ ਤਾਂ Shiv Sena ਸਮਾਜਵਾਦੀ ਵੱਲੋਂ ਕਮਿਸ਼ਨਰ ਸਾਹਿਬ ਦੇ ਅਸੀਂ ਇਹਦੇ ਤੇ ਕੰਪਲੇਂਟ ਕਰਵਾ ਕੇ ਆਏ ਸੀਗੇ।
ਕਿਸ ਚੀਜ਼ ਦੀ ਕੰਪਲੇਂਟ ਕਰਾਈ?
ਇਹਨੇ ਜਾਣੀ ਕਿ ਕੋਈ ਵਕਤ ਪਹਿਲਾਂ ਇਹਨੇ ਜਿੰਮ ਦੇ ਜਿਹੜੇ ਮੁੰਡੇ ਭਲਵਾਨ ਸੀਗੇ ਉਹਨਾਂ ਦੇ ਉੱਪਰ ਟਿੱਪਣੀ ਕੀਤੀ ਸੀ ਨੇ ਕਿ ਯਾਨੀ ਕਿ ਉੱਪਰੋਂ ਡੋਲੇ ਹੁੰਦੇ ਨੇ, ਮਤਲਬ ਦੱਸਿਆ ਗਿਆ ਕਿ ਅਡਲਟ ਗੱਲ, ਗੰਦੀ ਗੱਲ ਕੀਤੀ ਗਈ ਕਿ ਯਾਨੀ ਕਿ ਨੀਚੋਂ ਦੀ ਬਿਲਕੁਲ ਵੀ ਬੱਚੇ ਵੀ ਪੈਦਾ ਨਹੀਂ ਕਰ ਸਕਦੇ। ਇਹ ਬਕਾਇਦਾ ਵੀਡੀਓ 'ਚ ਬੋਲਿਆ ਗਿਆ, ਪੂਰੇ ਦੇ ਪੂਰੇ ਸਮਾਜ ਦੇ ਉੱਪਰ ਇਹਨੇ ਇਹ ਗੱਲ ਬੋਲਤੀ। ਇਹ ਨਸ਼ੇ ਦੇ ਵਿਰੁੱਧ ਵੀ ਬੋਲ ਸਕਦੀ ਸੀ।
ਅੱਛਾ, ਮੰਨਦੇ ਹੋ ਕਿ ਵੀ ਸ਼ਬਦ ਇਹਦੇ ਗਲਤ ਹੁੰਦੇ ਸੀਗੇ, ਡਬਲ ਮੀਨਿੰਗ ਸ਼ਬਦ ਹੁੰਦੇ ਸੀਗੇ, ਮੰਨਦੇ ਹੋ ਇਸ?
ਬਿਲਕੁਲ, ਡਬਲ ਮੀਨਿੰਗ ਸ਼ਬਦ ਬਹੁਤ ਹੀ ਜ਼ਿਆਦਾ ਗਲਤ ਨੇ। ਮੈਂ ਕਹਿੰਦਾ ਸਰਕਾਰ ਨੂੰ ਚਾਹੀਦਾ ਹੈ, ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜੇ ਵੀ ਕੋਈ ਇਹੋ ਜਿਹੀਆਂ ਕੋਈ ਫੇਕ ਆਈਡੀਆਂ ਜਾਂ ਓਰੀਜਨਲ ਆਈਡੀਆਂ ਇੰਸਟਾਗ੍ਰਾਮ ਤੇ ਬਣਾ ਕੇ ਜੋ ਪੈਸੇ ਚੰਦ ਕਮਾਉਂਦੇ ਨੇ, ਇਹਨੂੰ ਰੋਕਿਆ ਜਾਵੇ, ਨਾ ਕਿ ਬੜਾਵਾ ਕੀਤਾ ਜਾਵੇ। ਇਹ ਦੰਗੇ ਭੜਕਾਉਣ ਦਾ ਕੰਮ ਹੀ ਹੈ ਨਾ, ਇਹ ਦੰਗਾ ਹੀ ਭੜਕੇਗਾ। ਹੁਣ ਕਹਿ ਦਿੰਦੇ ਨੇ ਕਿ ਹਿੰਦੂ ਹੈ ਜਾਂ ਸਿੱਖ ਹੈ, ਕਦੇ ਮੁਸਲਮਾਨ ਹੈ, ਮਤਲਬ ਤੁਸੀਂ ਆਪਣੀ ਚੀਜ਼ ਨੂੰ ਕਹਿ ਰਹੇ ਹੋ ਕਿ ਉਹ ਜਾਣੀ ਕਿ ਹਿੰਦੂ ਧਰਮ ਨਾਲ ਬਿਲੋਂਗ ਕਰਦੀ ਹੈ। ਜੇ ਮੈਂ ਗੱਲ ਕਰ ਦੇਵਾਂ ਕਿ ਅੰਮ੍ਰਿਤਪਾਲ ਮਹਿਰੋਂ ਦਾ ਧਰਮ ਕੀ ਹੈ, ਇਹ ਤਾਂ ਕੋਈ ਗੱਲ ਨਹੀਂ ਬਣਦੀ, ਇਹ ਤਾਂ ਕੋਈ ਗੱਲ ਨਹੀਂ ਬਣਦੀ। ਪੰਜਾਬ 'ਚ ਰਹਿੰਦਾ ਜਾਂ ਭਾਰਤ 'ਚ ਰਹਿੰਦਾ, ਰਾਸ਼ਟਰੀ ਹਿੱਤ ਦੀ ਕੋਈ ਗੱਲ ਕਰਦਾ ਆ, ਬਾਬਾ ਸਾਹਿਬ ਅੰਬੇਦਕਰ ਦੇ ਤਾਂ ਅਸੀਂ ਮੰਨਦੇ ਹਾਂ, ਅਸੀਂ ਉੱਚੀ ਨੀਵੀਂ ਜਾਤ ਨੂੰ ਖਤਮ ਕਰਕੇ ਇੱਕ ਹੀ ਥਾਲੀ 'ਚ ਸਾਰੇ ਇਕੱਠੇ ਖਾ ਰਹੇ ਹਾਂ, ਤਾਂ ਤੁਸੀਂ ਅਲੱਗ-ਅਲੱਗ ਕਿਉਂ ਕੀਤਾ ਆ? ਤੁਸੀਂ ਹਮੇਸ਼ਾ ਗੱਲ ਕਰਦੇ ਪੰਜਾਬ ਦੇ ਵਿੱਚ ਕਿ ਇਹ ਬਾਹਰੋਂ ਆਈ ਹੈ, ਭਈਆ ਰਾਣੀ ਹੈ, ਪੂਰਵਾਂਚਲੀ ਹੈ, ਇਹ ਉੱਥੋਂ ਬਿਹਾਰ ਤੋਂ ਆਈ ਹੈ, ਬਿਹਾਰ ਤੋਂ ਆਈ ਹੈ, ਕਿਤੋਂ ਵੀ ਆਈ ਹੈ, ਤੁਸੀਂ ਉਦੋਂ ਰੋਕਿਆ ਕਿਉਂ ਨਹੀਂ? ਉਦੋਂ ਤੱਕ ਕਦੇ ਬੋਲਿਆ ਨਹੀਂ। ਅੱਜ ਤੁਸੀਂ ਮਹਿਰੋਂ ਨੂੰ ਸਪੋਰਟ ਤਾਂ ਕਰਨ ਲੱਗੇ ਕਿਉਂਕਿ ਸਿੱਖ ਸਮਾਜ ਬਦਨਾਮ ਹੋ ਰਿਹਾ। ਮੈਂ ਕਹਿੰਦਾ ਇਹਨੂੰ ਤੁਸੀਂ ਐਂਟਰੀ ਕਿਉਂ ਕਰਵਾਈ? ਇਹਦੀ ਜਾਂਚ ਪੜਤਾਲ ਵੀ ਤਾਂ ਕਰਨੀ ਸੀ ਇਸ ਬੰਦੇ ਦੀ। ਗੰਦੇ Kamal Kaur ਭਾਬੀ ਜੇ ਗਲਤ ਹੈਗੀ ਸੀ, ਠੀਕ ਹੈ, ਤੁਸੀਂ ਦੇਖਦੇ ਕਿਉਂ ਦੇਖਦੇ ਕਿਉਂ ਵੀਡੀਓ? ਨਾ ਨਾ ਦੇਖੋ, ਨਹੀਂ ਦੇਖੋਗੇ ਤੁਹਾਡੇ ਫੋਨ 'ਚ ਆਣੀ ਨਹੀਂ। ਤੁਸੀਂ ਪੇਜ ਨੂੰ ਲਾਈਕ ਕਿਉਂ ਕਰਦੇ ਹੋ ਇੰਸਟਾਗ੍ਰਾਮ ਦੇ, ਕਿਉਂ ਦੇਖਦੇ ਹੋ? ਤੁਸੀਂ ਦੇਖੋ ਹੀ ਨਾ ਨਾ ਦੇਖ ਦੇਖ ਕੇ ਆਪਣੀ ਅੱਖਾਂ ਸੇਕਣੀਆਂ। ਦੂਜੀ ਗੱਲ, ਕਮਿਸ਼ਨਰ ਦੇ ਕੰਪਲੇਂਟ ਦਿਓ ਨਾ, ਜੋ ਸਾਡਾ ਰਾਈਟ ਬਣਦਾ ਹੈ। ਤੁਸੀਂ ਤਾਂ ਪ੍ਰਸ਼ਾਸਨ ਤੋਂ ਉੱਪਰ ਹੋ ਗਏ, ਪ੍ਰਸ਼ਾਸਨ ਤੋਂ ਉੱਪਰ ਹੋ ਗਏ ਨਾ ਇਹ। ਮਤਲਬ ਕਿ ਕਹਿਣ ਦਾ ਮਤਲਬ ਇਹ ਹੋ ਗਿਆ ਕਿ ਇੱਥੇ ਆਉਣ ਵਾਲਾ ਟਾਈਮ ਜਿਹੜਾ ਆ ਕਾਲਾ ਦੌਰ ਹੈ, ਕਿ ਇਹ ਦੁਬਾਰ ਤੋਂ ਚਲਵਾਉਣ ਵਾਸਤੇ ਇੱਕ ਸ਼ਾਰਟਕਟ ਤਰੀਕਾ ਅਪਣਾਇਆ ਗਿਆ। ਐਸਐਸਪੀ ਅਮਨੀਤ ਕੌਂਡਲ ਮੈਡਮ ਦੇ ਜਿਵੇਂ ਬਿਆਨ ਨੇ ਕਿ ਜਿਹੜੇ ਦੋ ਬੰਦੇ ਜਿਹੜੇ ਫੜੇ ਗਏ ਨੇ ਅੰਮ੍ਰਿਤਪਾਲ ਦੇ ਜਿਹੜੇ ਪਿੰਡ ਦੇ ਬੰਦੇ ਸੀ, ਜਿਹੜੇ ਵਸਨੀਕ ਸੀਗੇ, ਉਹਨਾਂ ਨੇ ਬਿਆਨ ਦੇ ਵਿੱਚ ਵੀ ਕਹਿਤਾ ਕਿ ਸਾਨੂੰ ਬਾਹਰੋਂ ਦੀ ਪੈਸਾ ਆਇਆ ਸੀਗਾ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ ਆ। ਐਡੀ ਵੱਡੀ ਗੱਲ, ਮਤਲਬ ਦੇਖੋ ਤੁਸੀਂ, Kamal Kaur ਭਾਬੀ ਕੁਛ ਨਹੀਂ ਸੀਗੀ, ਤੁਸੀਂ ਇਹਨੂੰ ਹੀਰੋਇਨ ਬਣਾ ਕੇ ਸਾਹਮਣੇ ਪੇਸ਼ ਕਰ ਰਹੇ ਹੋ। ਮੈਂ ਤਾਂ ਜ਼ੀਰੋ ਹੀ ਮੰਨਦਾ, ਪਰ ਉਹਦੇ ਪਰਿਵਾਰ ਦਾ ਕੀ ਕਸੂਰ ਆ ਜਿਹੜਾ ਅੱਜ ਭੁੱਖਾ ਮਰ ਰਿਹਾ? ਕੀ ਕੋਈ ਜਾਏਗਾ? ਕੋਈ ਨਹੀਂ ਜਾਂਦਾ ਉੱਥੇ, ਨਾ ਉਹ ਬਿਆਨ ਦੇ ਰਹੇ ਨੇ, ਉਹ ਵੀ ਅੱਜ ਤਰਸਦੇ ਨੇ ਸਾਡੀ ਸਾਡੀ ਕੁੜੀ ਚਲੀ ਗਈ। ਕੁੜੀ ਗਲਤ ਸੀ ਤਾਂ ਹੀ ਚਲੀ ਗਈ, ਸਹੀ ਹੁੰਦੀ ਨਹੀਂ ਜਾਂਦੀ।
ਅੱਛਾ, ਮੰਨਦੇ ਹੋ ਜੀ, ਹੁਣ ਮੰਨਦੇ ਹੋ ਵੀ ਕਿਤੇ ਨਾ ਕਿਤੇ ਜੇਕਰ ਇਹ ਹੁਣ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਸੋਸ਼ਲ ਮੀਡੀਆ ਦੇ ਉੱਤੇ ਹੋਰ ਵੀ ਕੁਝ ਬਹੁਤ ਕੁਝ ਚੱਲਦਾ ਹੋਇਆ, ਸੋਸ਼ਲ ਮੀਡੀਆ ਉੱਤੇ ਹੋਰ ਵੀ ਬਹੁਤ ਕੁਝ ਅਸ਼ਲੀਲਤਾ ਦੇਖਣ ਨੂੰ ਮਿਲਦੀ ਹੈ, ਸੋ ਉਹਨੂੰ ਕਿਵੇਂ ਬੰਦ ਕਰਾਇਆ ਜਾਊਗਾ, ਕਿਵੇਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜੀ ਚੀਜ਼ ਹੈ ਅਸਲ ਦੇ ਵਿੱਚ ਬੰਦ ਕਰਵਾਉਣ ਦਾ ਜੋ ਰਾਈਟ ਹੈ, ਇਹ ਸਾਡੀ ਸਰਕਾਰ ਨੂੰ ਚਾਹੀਦਾ ਕਿ ਬੰਦ ਹੋਣਾ ਚਾਹੀਦਾ, ਨਾ ਕਿ ਯਾਨੀ ਕਿ ਅਸੀਂ ਕਿਸੇ ਦੇ ਸੋਧਾ ਲਾਣ ਚੱਲ ਜਾਂਗੇ, ਅਸੀਂ ਧਮਕੀਆਂ ਦੇ ਰਹੇ ਹਾਂ, ਅਸੀਂ ਠੋਕ ਦਾਂਗੇ। ਇਹ ਸਾਨੂੰ ਵੀ ਕਲੀਅਰ ਹੈ, ਇਹ ਫੰਡਿੰਗ ਦਾ ਮੈਟਰ ਹੈ। ਫੰਡਿੰਗ ਦਾ ਮੈਟਰ ਨੂੰ ਦੇਖਦੇ ਹੋਏ ਸਰਕਾਰ ਨੂੰ ਚਾਹੀਦਾ ਆ ਕਿ ਯਾਨੀ ਕਿ ਇਹਨੂੰ ਨੱਥ ਪਾਈ ਜਾਵੇ, ਨਹੀਂ ਤਾਂ ਆਉਣ ਵਾਲਾ ਪੰਜਾਬ ਦਾ ਕਾਲਾ ਦੌਰ ਦੁਬਾਰਾ ਤੋਂ ਸ਼ੁਰੂ ਹੋ ਜਾਣਾ ਆ।
ਅੱਛਾ, ਦੋ ਇਨਫਲੂਐਂਸਰ ਹੋਰ ਸੀਗੀਆਂ ਸੋਸ਼ਲ ਮੀਡੀਆ ਦੇ ਉੱਤੇ ਜਿਨ੍ਹਾਂ ਨੂੰ ਧਮਕੀ ਭਰਾ ਕੋਲ ਜਾਂਦਾ ਸੀਗਾ, ਮੈਸੇਜ ਜਾਂਦਾ ਸੀਗਾ, ਕੋਲ ਉਹਨਾਂ ਨੂੰ ਵੀ ਆ ਰਹੀ ਸੀਗੀ। ਉਸ ਤੋਂ ਬਾਅਦ ਕੁਝ ਨੂੰ ਜਿਹੜਾ ਸਿਕਿਉਰਿਟੀ ਵੀ ਜਿਹੜੀ ਪ੍ਰੋਵਾਈਡ ਹੋਈ ਹੈ, ਉਹਦੇ ਬਾਰੇ
ਦੇਖੋ, ਸੁਣਨ ਚ ਆਇਆ ਕੋਈ ਇੱਕ ਲੇਡੀਜ਼ ਹੈ, ਪਤਾ ਨਹੀਂ ਕਿਹੜੇ ਪਾਸੇ ਦੀ ਹੈ, ਮਤਲਬ ਲੁਧਿਆਣੇ ਦੀ ਨਹੀਂ ਹੈਗੀ, ਬਾਹਰਲੇ ਪਾਸੇ ਦੀ ਹੈ ਕੋਈ ਸ਼ਹਿਰ ਦੀ, ਤੇ ਉਹਨੂੰ ਮਤਲਬ ਕਿ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਹੈ, ਕਿਉਂਕਿ ਅੰਮ੍ਰਿਤਪਾਲ ਮੈਂ ਜੇ ਕਤਲ ਕੋਈ ਕਾਂਡ ਕਰਤਾ। ਉਸ ਤੋਂ ਬਾਅਦ ਬਕਾਇਦਾ ਇੱਕ ਹੋਰ ਉਹਦੀ ਵੀਡੀਓ ਜਾਰੀ ਕੀਤੀ ਗਈ ਸੀ, ਜਿਹਦੇ ਵਿੱਚ ਉਹਨੇ ਕਿਹਾ ਕਿ ਯਾਨੀ ਕਿ ਮੈਂ ਉਸ ਲੇਡੀਜ਼ ਨੂੰ ਮਤਲਬ ਕਿ ਤੈਨੂੰ ਤੇਰੇ ਵੀ ਮੈਂ ਯਾਨੀ ਟਾਈਮ ਚੱਕਣ ਤੇਰੇ ਵੀ ਅਸੀਂ ਸੋਧਾ ਲਾਉਣਾ। ਉਹ ਲੇਡੀਜ਼ ਨੇ ਪਹਿਲਾਂ ਕੁਝ ਪਹਿਲਾਂ ਵਕਤ ਤੋਂ ਪਹਿਲਾਂ ਉਹਨੇ ਮਾਫੀ ਮੰਗ ਲਈ ਸੀ ਬਕਾਇਦਾ। ਉਸ ਤੋਂ ਬਾਅਦ ਉਹਨੇ ਬਕਾਇਦਾ ਜਿੰਨੀ ਵੀ ਉਸ ਤੋਂ ਵੀਡੀਓ ਸੀ, ਉਹਦੀ ਵੀ ਕੋਈ ਵੀ ਡਬਲ ਮੀਨਿੰਗ ਵਾਲੀ ਕੋਈ ਵੀਡੀਓ ਨਹੀਂ ਆਈ। ਪੁਰਾਣੀਆਂ ਚੱਲਦੀ ਆ ਰਹੀਆਂ, ਵੱਖਰਾ ਮੈਟਰ ਆ, ਪਰ ਉਹਦਾ ਮਾਮਲੇ ਨੂੰ ਭੜਕਾਇਆ ਕਿਉਂ ਜਾ ਰਿਹਾ? ਠੀਕ ਹੈ, ਕੰਮ ਬਹੁਤ ਵਧੀਆ ਕਰ ਰਿਹਾ ਉੱਪਰ, ਮੈਂ ਸਭ ਆਪਣਾ ਆਲ ਓਵਰ ਪੰਜਾਬ 'ਚ ਸਾਰੇ ਕੰਮ ਸਹੀ ਕਰ ਰਹੇ ਨੇ, ਪਰ ਜੋ ਇਹ ਕੰਮ ਇਹ ਕਰ ਰਿਹਾ ਕਿ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ ਚਾਹੀਦਾ। ਸਾਡੇ ਨੂੰ ਸਾਨੂੰ ਆਪਣੇ ਸਿਸਟਮ ਦੇ ਹਿਸਾਬ ਨਾਲ ਪ੍ਰਸ਼ਾਸਨ ਕੋਲ ਕੰਪਲੇਂਟ ਲੈ ਕੇ ਜਾਣਾ ਚਾਹੀਦਾ ਆ, ਮੋਰਚਾ ਖੋਲ੍ਹਣਾ ਚਾਹੀਦਾ ਆ। ਸਾਡੇ ਕੋਲ ਬਹੁਤ ਰਾਈਟ ਨੇ, ਸੀਐਮ ਸਾਹਿਬ ਕੋਲ ਪਹੁੰਚਣਾ ਚਾਹੀਦਾ ਆ ਜਾਂ ਆਪਣੇ ਗ੍ਰਹਿ ਮੰਤਰੀ ਕੋਲ ਪਹੁੰਚਣਾ ਚਾਹੀਦਾ। ਪਹੁੰਚਣਾ ਤਾਂ ਚਾਹੀਦਾ ਨਾ, ਕੰਮ ਤਾਂ ਕਰਨਾ ਨਹੀਂ। ਅਸੀਂ ਠੋਕਾਂਗੇ, ਮਾਰਾਂਗੇ, ਅਸੀਂ ਐਂ ਕਰਾਂਗੇ, ਬਹਿ ਕਰਾਂਗੇ। ਜਾਂ ਤਾਂ ਸਾਫ਼ ਹੀ ਕਹਿ ਦਿਓ ਤੁਸੀਂ ਕਿ ਤੁਸੀਂ ਪੰਜਾਬ ਦੇ ਵਿੱਚ ਜਾਂ ਆਪਣੇ ਭਾਰਤ ਦੇ ਵਿੱਚ ਜਿੰਨੇ ਵੀ ਯਾਨੀ ਕਿ ਇਹ ਹੈਗੇ ਨੇ ਕਿ ਸੰਵਿਧਾਨ ਨੂੰ ਅਸੀਂ ਮੰਨਦੇ ਹੀ ਨਹੀਂ, ਜਾਂ ਕਲੀਅਰ ਹੀ ਕਰ ਦਿਓ।
ਰਾਈਟ ਕਿਹਨਾਂ ਨੇ ਦਿੱਤਾ ਇਹਨਾਂ ਨੂੰ ਵੀ ਇਦਾਂ ਕਹਿਣ ਦਾ, ਸਿੱਧੇ ਤੌਰ ਤੇ ਧਮਕੀ ਦੇ ਦੇਣੀ, ਇਹ ਰਾਈਟ ਕਿਹਨਾਂ ਨੇ ਦਿੱਤਾ?
ਦੇਖੋ, ਰਾਈਟ ਕਿਸੇ ਨੇ ਦਿੱਤਾ। ਅਸਲ ਦੇ ਵਿੱਚ ਇਹ ਛਤਰੀਏ ਕੌਮ ਕਹੀ ਜਾਂਦੀ ਹੈ, ਛਤਰੀ ਕੌਮ ਦੇ ਵਿੱਚ ਕੁਝ ਵੀ ਆ ਜਾਂਦੇ ਨੇ, ਹਰ ਪਾਸੇ ਹੀ ਹੈ। ਸਾਡੇ ਵੀ ਰਾਜਪੂਤਾਂ ਦੇ ਵਿੱਚ ਕੁਝ ਵਕਤ ਵੇਲੇ ਜੈਚੰਦ ਵੀ ਰਲ ਗਏ ਸੀਗੇ। ਇਦਾਂ ਹੀ ਛਤਰੀ ਕੌਮ ਦੇ ਵਿੱਚ ਜੇ ਅੱਗੇ ਕੋਈ ਸ਼ਸਤਰਧਾਰੀ ਜੇ ਕੋਈ ਆਇਆ ਤਾਂ ਸਿੱਖ ਸਮਾਜ ਨੇ ਜੇ ਅੱਗੇ ਵੱਧ ਕੇ ਜਿਹਨਾਂ ਦੀ ਸਾਡੀ ਜਾਣੀ ਕਿ ਗਊ ਗਰੀਬ ਦੀ ਰੱਖਿਆ ਕੀਤੀ ਹੈ, ਇਹਦੇ ਵਿੱਚ ਕੁਝ ਲੋਕ ਆ ਜਾਂਦੇ ਨੇ, ਕੁਝ ਚੰਦ ਪੈਸਾ ਕਮਾਉਣ ਦੇ ਵਿੱਚ ਕੁਝ ਬਾਣਾ ਪਾ ਲਿਆ ਇਹੋ ਜਿਹਾ ਕਿ ਬਾਣਾ ਪਾ ਕੇ ਇੱਕ ਡਰ ਪੈ ਜਾਂਦਾ ਆ ਕਿ ਬਾਣਾ ਪਾ ਕੇ ਅਸੀਂ ਸਿੱਖਾਂ ਨੂੰ ਵੀ ਬਦਨਾਮ ਕਰ ਦਾਂਗੇ। ਬਦਨਾਮ ਤਾਂ ਇਹੀ ਕਰ ਰਹੇ ਨਾ, ਅਸੀਂ ਤਾਂ ਨਹੀਂ ਕਰ ਰਹੇ। ਅਸੀਂ ਕਿੱਥੇ ਗੱਲ, ਅਸੀਂ ਤਾਂ ਅੱਜ ਵੀ ਕਹਿੰਦੇ ਦੇਸ਼ ਸਾਡਾ ਇੱਕ ਅਖੰਡ ਭਾਰਤ ਦੀ ਗੱਲ ਕਰਦੇ ਹਾਂ, ਦੇਸ਼ ਨੂੰ ਤੋੜਨ ਦੀ ਗੱਲ ਤਾਂ ਨਹੀਂ ਕਰਦੇ ਅਸੀਂ। ਪਰ ਤੋੜਨ ਦੀ ਗੱਲ ਕੌਣ ਕਰ ਰਿਹਾ? ਕਮੈਂਟਾਂ ਦੇ ਵਿੱਚ ਆਪ ਹੀ ਗੱਲਾਂ ਚੱਲ ਪੈਂਦੀਆਂ ਕਿ ਅਸੀਂ ਤਾਂ ਦੁਬਾਰ ਤੋਂ ਦੁਬਾਰ ਤੋਂ ਮੁੜ ਅਸੀਂ ਇਹੀ ਰਾਜ ਲੈ ਕੇ ਆਵਾਂਗੇ। ਕਿਹੜਾ ਰਾਜ ਲੈ ਕੇ ਆਉਣਾ? ਕਾਲਾ ਦੌਰ Shiv Sena ਸਮਾਜਵਾਦੀ ਕਦੇ ਲੈ ਕੇ ਨਹੀਂ ਆਏਗੀ।
ਜਿਹੜਾ ਇਹ ਮਾਹੌਲ ਜਿਹੜਾ ਚੱਲਦਾ ਪਿਆ ਵਾ ਸੋਸ਼ਲ ਮੀਡੀਆ ਦੇ ਉੱਤੇ, ਉਹਦੇ ਉੱਤੇ ਪਬਲਿਕ ਦੇ ਜਿਹੜੇ ਕਮੈਂਟਸ ਹੁੰਦੇ ਨੇ, ਉਹ ਕਮੈਂਟ ਦੇਖਦੇ ਪਏ ਹੋ ਵੀ ਉਹ ਕਮੈਂਟ ਕੀ ਆ ਰਹੇ ਨੇ ਤੇ ਕਮੈਂਟ ਦੇ ਵਿੱਚ ਲੋਕ ਕੀ ਕਹਿ ਰਹੇ ਨੇ। ਇਹ ਜਿਹੜੀ ਸੋਸ਼ਲ ਮੀਡੀਆ ਉੱਤੇ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਨੇ ਜਾਂ ਸੋਸ਼ਲ ਮੀਡੀਆ ਉੱਤੇ ਜਿਹੜਾ ਇਹ ਮਾਹੌਲ ਚੱਲਦਾ ਪਿਆ।
ਦੇਖੋ, ਗੱਲ ਕੁਛ ਨਹੀਂ ਹੈ, ਗੱਲ ਸਿਰਫ ਦੋ ਹੈ। ਜੇ ਅੰਮ੍ਰਿਤਪਾਲ ਮਹਿਰੋਂ ਦੀ ਆਪਾਂ ਗੱਲ ਕਰ ਲਈਏ, ਸਿੰਘ ਬਣ ਕੇ ਜਿਹਨੇ ਕੰਮ ਕੀਤਾ, ਜੇ ਸੱਚਾ ਸਿੰਘ ਹੁੰਦਾ ਤਾਂ ਕਰਦਾ। ਮੈਂ ਕੁਝ ਦੋ ਗੱਲਾਂ ਪੁਰਾਣੀਆਂ ਕਰੂੰਗਾ ਹੁਣ। ਸਨੀ ਲਿਓਨ ਕੌਣ ਸੀ? ਹੈ, ਅੱਜ ਵੀ ਹੈ, ਜੀਵਿਤ ਹੈ। ਅੱਜ ਵੀ ਗੂਗਲ ਤੇ ਸਰਚ ਮਾਰ ਲਓ, ਸਨੀ ਲਿਓਨ ਦੀ ਫਿਲਮਾਂ ਨਿਕਲ ਜਾਂਦੀਆਂ ਨੇ, ਕਿਸ ਧਰਮ ਨਾਲ ਬਿਲੋਂਗ ਕਰਦੀਆਂ ਨੇ। ਤੁਸੀਂ ਉੱਤੇ ਉਂਗਲ ਨਹੀਂ ਚੱਕਣੀ, ਇਹਦੇ ਤੇ ਚੱਕਣੀ ਹੈ। ਇਹਨੇ ਕਿਹੜਾ ਅੰਗ ਪ੍ਰਦਰਸ਼ਨ ਪੂਰਾ ਪੂਰਾ ਕਰਕੇ ਪੂਰਾ ਫਿਲਮਾਂ ਦੀਆਂ ਢੇਰ ਲਾਤਾ ਇਹਨੇ, ਮਤਲਬ ਢੇਰ ਲਾਤਾ। ਦੂਸਰੀ ਗੱਲ, ਜੇ ਆਪਾਂ ਮੀਆਂ ਖਲੀਫਾ ਦੀ ਗੱਲ ਕਰ ਲਈਏ, ਇੱਕ ਮੀਆਂ ਖਲੀਫਾ ਵੀ ਸੀ, ਅੱਜ ਵੀ ਫਿਲਮਾਂ ਉਹਦੀ ਚੱਲਦੀਆਂ ਆ ਰਹੀਆਂ ਲਗਾਤਾਰ। ਤਾਂ ਉਹ ਜਿਹੜੀ ਲੇਡੀਜ਼ ਹੈ, ਠੀਕ ਹੈ, ਉਹ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਉਹਨੂੰ ਸਨਮਾਨਿਤ ਕੀਤਾ ਜਾ ਰਿਹਾ, ਉਹਦੇ ਤੇ ਕੋਈ ਸਿੰਘ ਸੂਰਮਾ ਨਹੀਂ ਗੱਲ ਕਰੇਗਾ, ਉੱਤੇ ਨਹੀਂ ਕੋਈ ਗੱਲ ਕਰੇਗਾ। ਮਤਲਬ ਇਹ ਦੇਖੋ ਨਾ, ਗੱਲ ਨੂੰ ਸਮਝੋ, ਮਾਨਸਿਕਤਾ ਦੀ ਗੱਲ, ਇੱਕ ਸੱਚਾਈ ਹੈ। ਇਹ ਰੋਲਾ ਕੋਈ Kamal Kaur ਭਾਬੀ ਵਾਲਾ ਕੋਈ ਰੋਲਾ ਨਹੀਂ ਹੈਗਾ, ਇਹ ਇਹ ਬਸ ਸਿਰਫ ਬਦਨਾਮ ਕਰਨ ਵਾਲੀ ਗੱਲ ਹੈ। ਇਹ ਮਾਮਲਾ ਕੁਝ ਹੋਰ ਹੈ, ਫੰਡਿੰਗ ਦਾ ਮੈਟਰ ਹੈ। ਜੇ ਰੀਅਲ ਦੇ ਵਿੱਚ ਜੇ ਸੱਚਾਈਆਂ ਹੁੰਦੀਆਂ ਕਿਤੇ, ਜਾਣੀ ਕਿਹਾ ਜਾਂਦਾ ਕਿ ਅਸੀਂ ਆਹ ਕਰ ਦਾਂਗੇ, ਬਹਿ ਕਰ ਦਾਂਗੇ, ਜਾਂ ਕਹਿੰਦੇ ਨੇ ਕਿ ਬਹੁਤ ਵਧੀਆ ਕੀਤਾ, ਤਾਂ ਫਿਰ ਉਹਦੇ ਕਿਉਂ ਨਹੀਂ ਕੀਤਾ? ਉਹਨੂੰ ਕਿਉਂ ਨਹੀਂ ਰੋਕਿਆ ਗਿਆ? ਜਿਹੜੀ ਕਿਸਾਨਾਂ ਦੇ ਅੰਦੋਲਨ ਦੇ ਸ਼ੰਭੂ ਬਾਰਡਰ ਤੇ ਆ ਕੇ ਬਹਿ ਗਈ ਸੀ, ਉਹਨੂੰ ਕਿਉਂ ਨਹੀਂ ਰੋਕਿਆ ਗਿਆ? ਉਹਨੇ ਕਿਹੜਾ ਇਹੋ ਜਿਹਾ ਕੰਮ ਕਰਤਾ ਕਿ ਸਮਾਜ ਦੇ ਭਲਾਈ ਦੇ ਕੰਮ ਕਰਤੇ ਮੀਆਂ ਖਲੀਫਾ ਨੇ? ਉੱਥੇ ਆ ਕੇ ਉਹ ਮੋਰਚੇ 'ਚ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਆ। ਮੈਂ ਕਹਿੰਦਾ ਵਾਹ, ਇਹੋ ਜਿਹੇ ਤਾਂ ਚਾਹੀਦੇ ਨੇ ਸਾਨੂੰ ਤਾਂ ਹੋਰ ਵੀ ਬੰਦੇ ਕਿ ਜਿਹੜੇ ਕਿ ਜਾਣੀ ਕਿ ਜਿਹੜਾ ਫੁੱਲ ਮਤਲਬ ਜਿਹੜੀ ਸਰੇਆਮ ਚੱਲਦੀਆਂ ਨੇ, ਅੱਜ ਵੀ ਚੱਲਦੀਆਂ ਨੇ। ਅੰਗ ਪ੍ਰਦਰਸ਼ਨ ਛੱਡੋ, ਪੂਰਾ ਪੂਰਾ ਪ੍ਰਦਰਸ਼ਨ ਆ ਉਹਨਾਂ ਦਾ, ਉਹਨੂੰ ਰੋਕਿਆ ਜਾਣਾ, ਰੋਕੀ Kamal Kaur ਭਾਬੀ ਵਰਗੀਆਂ ਨੇ।
ਪੰਜਾਬ ਪੁਲਿਸ ਨੂੰ ਕੀ ਕਹਿਣਾ ਚਾਹੋਗੇ? ਬੜੇ ਕਾਬਲੇ ਤਾਰੀਫ ਪੰਜਾਬ ਪੁਲਿਸ ਲਗਾਤਾਰ ਕੰਮ ਕਰ ਰਹੀ ਹੈ ਤੇ ਜਿਹੜੇ ਵੀ ਗਲਤ ਅਨਸਰ ਨੇ ਉਹਨਾਂ ਦੇ ਉੱਤੇ ਨੱਥ ਪਾਉਂਦੇ ਨਜ਼ਰ ਆਉਂਦੀ ਹੈ।
ਦੇਖੋ, ਪੰਜਾਬ ਪੁਲਿਸ ਨੂੰ ਅਸੀਂ ਤਾਂ ਇਹੀ ਬੇਨਤੀ ਲਾਉਣਾ ਚਾਹੁੰਦੇ Shiv Sena ਸਮਾਜਵਾਦੀ ਪਾਰਟੀ ਵੱਲੋਂ ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਵੀ ਇੰਸਟਾਗ੍ਰਾਮ ਜੋ ਯਾਨੀ ਗਲਤ ਆਈਡੀਆਂ ਜਾਂ ਫੇਕ ਆਈਡੀਆਂ, ਓਰੀਜਨਲ ਆਈਡੀਆਂ ਬਣਾ ਕੇ ਜੋ ਚੰਦ ਪੈਸੇ ਕਮਾਉਂਦੀਆਂ ਨੇ ਜੋ ਲੇਡੀਜ਼, ਇਹਨਾਂ ਨੂੰ ਨੱਥ ਪਾਣੀ ਬਹੁਤ ਜ਼ਰੂਰੀ ਹੈ। ਇਹ ਨਾ ਹੋਵੇ ਕਿ ਪੰਜਾਬ ਦੇ ਸਾਡੇ ਵੀ ਬੀਬੀ ਵਿੱਚ ਸਾਡੀ ਧੀਆਂ ਭੈਣਾਂ ਨੇ, ਕੁਝ ਗੱਲਾਂ ਦੇ ਵਿੱਚ ਸੱਚਾਈਆਂ ਵੀ ਨੇ, ਜਾਂ ਕੁਝ ਸਿੱਖ ਜਥੇਬੰਦੀ ਵੱਲੋਂ ਗੱਲਾਂ ਕਹਿ ਰਹੇ ਨੇ ਕਿ ਆਪਣੀਆਂ ਆਉਣ ਵਾਲੇ ਧੀਆਂ ਭੈਣਾਂ ਨੂੰ ਬਚਾ ਲਓ, ਕਿ ਇਹ ਨਾ ਹੋਵੇ ਕਿ ਉਹ ਵੀ ਤੁਹਾਡੀਆਂ ਧੀਆਂ ਭੈਣਾਂ ਅੱਗੇ ਜਾ ਕੇ ਗਲਤ ਹੋ ਜਾਣ। ਉਹ ਕਿਸੇ ਵੀ ਧਰਮ ਦੇ ਨਾਲ ਬਿਲੋਂਗ ਕਰ ਸਕਦੀਆਂ ਨੇ। ਅਸੀਂ ਵੀ ਚਾਹੁੰਦੇ ਹਾਂ ਕਿ ਸਰਕਾਰ ਤੇ ਪ੍ਰਸ਼ਾਸਨ ਨੂੰ ਇਸ ਚੀਜ਼ ਨੂੰ ਠੱਲ ਪਾਉਣੀ ਚਾਹੀਦੀ ਹੈ। ਜੇ ਇਹਨੂੰ ਠੱਲ ਪੈ ਗਈ ਤਾਂ ਪੰਜਾਬ ਦੇ ਵਿੱਚ ਨਿਹੰਗਾਂ ਨੂੰ ਤਾਂ ਲੋੜ ਹੀ ਨਹੀਂ ਹੈ ਕਿ ਜਿਹੜੇ ਉਹਨਾਂ ਨੂੰ ਬਦਨਾਮ ਕਰ ਰਹੇ ਨੇ, ਤਾਂ ਲੋੜ ਹੀ ਨਹੀਂ ਪੈਣੀ ਬਿਲਕੁਲ ਵੀ ਕੰਮ ਕਰਨ ਦੀ। ਸੱਚਾਈ ਹੈ ਤਾਂ ਇਹੀ ਦਰਖਾਸਤ ਕਰ ਸਕਦੇ ਇਹਨਾਂ ਨੂੰ ਕਿ ਇਹਨੂੰ ਜਲਦ ਤੋਂ ਜਲਦ ਰੋਕਿਆ ਜਾਵੇ। ਨਹੀਂ ਰੁਕੂਗਾ ਤਾਂ ਪੰਜਾਬ 'ਚ ਕਾਲਾ ਦੌਰ ਦੁਬਾਰਾ ਤੋਂ ਸ਼ੁਰੂ ਹੋ ਜਾਣਾ ਹੈ।
ਬਿਲਕੁਲ, ਸੋ ਦੱਸ ਦਈਏ ਸਾਡੇ ਨਾਲ Shiv Sena ਅ, ਸਮਾਜਵਾਦੀ ਤੋਂ ਹੇਮੰਤ ਠਾਕੁਰ ਜੀ ਮੌਜੂਦ ਸੀਗੇ, ਜਿਨ੍ਹਾਂ ਨੇ ਆਪਣੀ ਗੱਲ ਜਿਹੜੀ ਹੈ ਸਪਸ਼ਟ ਰੱਖੀ ਤੁਹਾਡੇ ਸਾਹਮਣੇ। ਕਮੈਂਟਾਂ ਰਾਹੀਂ ਤੁਸੀਂ ਜ਼ਰੂਰ ਦੱਸਣਾ ਹੈ ਕਿ ਗਲਤ ਕੀ ਹੈ, ਸੱਚ ਕੀ ਹੈ ਤੇ ਸ- ਅ, ਸਹੀ ਕੀ ਹੈਗਾ, ਕਿਉਂਕਿ ਇੱਕ ਪਾਸੇ ਜਿਹੜਾ ਸੁਰਖੀਆਂ ਦੇ ਵਿੱਚ ਦੋ ਨਾਮ ਚੱਲਦੇ ਪਏ ਨੇ ਤੇ ਬੜੇ ਕਾਬਲੇ ਤਾਰੀਫ ਪੰਜਾਬ ਪੁਲਿਸ ਲਗਾਤਾਰ ਛਾਣਬੀਨ ਵੀ ਕਰ ਰਹੀ ਹੈ ਇਸ ਮਾਮਲੇ ਸੰਬੰਧ, ਤੇ ਉਸ ਤੋਂ ਬਾਅਦ Shiv Sena ਸਮਾਜਵਾਦੀ ਵੱਲੋਂ ਸਿੱਧੇ ਤੌਰ ਤੇ ਸਰਕਾਰਾਂ ਅੱਗੇ, ਪ੍ਰਸ਼ਾਸਨ ਅੱਗੇ ਵੀ ਅਪੀਲ ਕੀਤੀ ਜਾਂਦੀ ਹੈ ਕਿ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਇਸ ਤਰੀਕੇ ਅ, ਅਸ਼ਲੀਲਤਾ ਦਿਖਾ ਰਹੇ ਨੇ ਜਾਂ ਡਬਲ ਮੀਨਿੰਗ ਜਿਹੜੇ ਅ, ਗੱਲ ਕਰ ਰਹੇ ਨੇ, ਇਹ ਗੱਲਾਂ ਨਹੀਂ ਕੀਤੀਆਂ ਜਾ ਸਕਦੀਆਂ। ਇਹਨੂੰ ਬੰਦ ਕਰਨ ਦੀ ਜਿਹੜੀ ਹੈ ਅ, ਅਪੀਲ ਜਿਹੜੀ ਹੈ Shiv Sena ਸਮਾਜਵਾਦੀ ਵੱਲੋਂ ਕੀਤੀ ਗਈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲਦਾ ਹੈ, ਕਿਉਂਕਿ ਹਾਲੇ ਤੱਕ ਇਹ ਮੁੱਦਾ ਜਿਹੜਾ ਕਾਫੀ ਭਖਿਆ ਹੋਇਆ ਨਜ਼ਰ ਆ ਰਿਹਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਕੀ ਕੁਝ ਦੇਖਣ ਨੂੰ ਮਿਲਦਾ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।